ਸਾਤ ਸ੍ਰੀ ਗੁਰੂ ਨਾਨਕ ਦੇਵ ਜੀ ਦੇ 555 ਪ੍ਰਕਾਸ਼ ਪਰਬੂ ਸਮਰਪਿਤ ਅੱਜ ਲਿਆਂਗ ਸਿੰਘਾ ਵੱਲੋਂ ਇੱਕ ਜਿਹੜਾ ਪਹਲਾ ਕੱਢਿਆ ਜਾ ਰਿਹਾ ਜਸਦੀਆਂ ਲਾਈਵ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਪੂਜਤ ਸ਼ਹਿਰ ਤੋਂ ਸਾਧ ਪਰਬੂਤੀ ਤੋਂ ਜਰਾਲ ਦੇ ਨਾਲ ਗੁਰਵੀਰ ਸਿੰਘ ਦਾ ਨਾਲ ਦੇ ਅਗਵਾਈ ਦੇ ਹੇਠ ਜਿਹੜਾ ਇਹ ਮਹੱਲਾ ਕੱਢਿਆ ਜਾ ਰਿਹਾ ਜਸਦੀਆਂ ਲਾਈਵ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਹਾਥੀ ਘੋੜੇ ਊਠ ਲਿਆਂਗ ਸਿੰਘਾ ਦੇ ਕਾਫਲੇ ਇਸ ਦੇ ਵਿੱਚ ਸ਼ਾਮਲ ਨੇ ਫੋਜ ਬੈਂਡ ਵਾਜਿਆ ਢੋਲ ਲਗਾ ਰਿਆ ਨਰ ਸਿੰਘਾ ਦੇ ਨਾਲ ਜਿਹੜਾ ਇਹ ਮਹੱਲਾ ਕੱਢਿਆ ਜਾ ਰਿਹਾ ਜਿਸ ਦੀ ਅਗਵਾਈ ਬਲਬੀਤ ਸਿੰਘ ਬੁੱਢਾ ਦਲ ਵੱਲੋਂ ਜਿਹੜੀ ਕੀਤੀ ਜਾ ਰਹੀ ਹੈ ਸਬਸ੍ਰੀ ਗੁਰੂ ਨਾਨਕ ਦੇਵ ਜੀ ਦੇ 555ਵੇਂ ਪ੍ਰਕਾਸ਼ ਪੁਰਬ ਨੂੰ ਸਮਰਪਿਤ ਇਹ ਜਿਹੜਾ ਜਹੋ ਜਲਾਲ ਦੇ ਨਾਲ ਮਹੱਲਾ ਕੱਢਿਆ ਜਾ ਰਿਹਾ ਜਿਸ ਦੀਆਂ ਲਾਈਵ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕੁਝ ਹੀ ਦੇਰ ਦੇ ਵਿੱਚ ਇਹ ਮਹੱਲਾ ਜਿਹੜਾ ਗੁਰਦੁਆਰਾ ਸੰਤ ਘਾਟ ਪਹੁੰਚ ਜਾਵੇਗਾ ਜਿੱਥੇ ਵੀਰਾਂ ਸਿੰਘਾਂ ਵੱਲੋਂ ਕੋੜ ਸਵਾਰੀ ਹਾਥੀ ਤੇ ਉੱਠਾਂ ਦੇ ਨਾਲ ਜਿਹੜੇ ਇੱਕ ਜੋਰ ਦਿਖਾਏ ਜਾਣਗੇ ਗੱਤਕਾ ਪਾਰਟੀ ਵੱਲੋਂ ਗੱਤਕਾ ਖੇਡਿਆ ਜਾਵੇਗਾ ਤੇ ਕੋਹ ਕੋੜ ਰਿਸਾ ਵੀ ਕਰਵਾਈਆਂ ਜਾਣਗੀਆਂ ਆਓ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਆਂ ਗੁਰਦੁਆਰਾ ਸੰਤ ਘਾਟ ਸੁਲਤਾਨਪੁਰ ਲੋਧੀ ਤੋਂ ਸਾਤ ਸ੍ਰੀ ਗੁਰੂ ਨਾਨਕ ਦੇਵ ਜੀ ਦੇ 555 ਪ੍ਰਕਾਸ਼ ਪਰਬੂ ਸਮਰਪਿਤ ਅੱਜ ਲਿਆਂਗ ਸਿੰਘਾ ਵੱਲੋਂ ਇੱਕ ਜਿਹੜਾ ਮਹੱਲਾ ਕੱਢਿਆ ਜਾ ਰਿਹਾ ਜਸਦੀਆਂ ਲਾਈਵ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਪੂਜਤ ਸਹਿਬ ਤੋਂ ਸ਼ਾਨ ਪਰਬੂਤੀ ਤੋਂ ਜਰਾਲ ਦੇ ਨਾਲ ਗੁਰਵੀਰ ਸਿੰਘ ਦਾ ਨਾਲ ਦੇ ਅਗਵਾਈ ਦੇ ਹੇਠ ਜਿਹੜਾ ਇਹ ਮਹੱਲਾ ਕੱਢਿਆ ਜਾ ਰਿਹਾ ਜਸਦੀਆਂ ਲਾਈਵ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਹਾਥੀ ਘੋੜੇ ਊਠ ਲਿਆਂਗ ਸਿੰਘਾ ਦੇ ਕਾਫਲੇ ਇਸ ਦੇ ਵਿੱਚ ਸ਼ਾਮਲ ਨੇ ਕੌਜ ਬੈਂਡ ਵਾਜਿਆ ਢੋਲ ਲਗਾ ਰਿਆ ਨਰਸਿੰਘਾ ਦੇ ਨਾਲ ਜਿਹੜਾ ਇਹ ਮਹੱਲਾ ਕੱਢਿਆ ਜਾ ਰਿਹਾ ਜਿਸ ਦੀ ਅਗਵਾਈ ਬਲਬੀਰ ਸਿੰਘ ਬੁੱਢਾ ਦਲ ਵੱਲੋਂ ਜਿਹੜੀ ਕੀਤੀ ਜਾ ਰਹੀ ਹੈ ਸਬਸ੍ਰੀ ਗੁਰੂ ਨਾਨਕ ਦੇਵ ਜੀ ਦੇ 555ਵੇਂ ਪ੍ਰਕਾਸ਼ ਪੁਰਬ ਨੂੰ ਸਮਰਪਿਤ ਇਹ ਜਿਹੜਾ ਜਹੋ ਜਲਾਲ ਦੇ ਨਾਲ ਮਹੱਲਾ ਕੱਢਿਆ ਜਾ ਰਿਹਾ ਜਿਸ ਦੀਆਂ ਲਾਈਵ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕੌਜੀ ਦੇਰ ਦੇ ਵਿੱਚ ਇਹ ਮਹੱਲਾ ਜਿਹੜਾ ਗੁਰਦੁਆਰਾ ਸੰਤ ਘਾਟ ਪਹੁੰਚ ਜਾਵੇਗਾ ਜਿੱਥੇ ਯਾਨੀ ਸਿੰਗਾ ਵੱਲੋਂ ਘੋੜਸਵਾਰੀ ਹਾਥੀ ਤੇ ਉਠਾਂ ਦੇ ਨਾਲ ਜਿਹੜੇ ਇੱਕ ਜੋਰ ਦਿਖਾਏ ਜਾਣਗੇ ਗੱਤਕਾ ਪਾਰਟੀ ਵੱਲੋਂ ਗੱਤਕਾ ਖੇਡਿਆ ਜਾਵੇਗਾ ਤੇ ਕੋਹੜ ਰਿਸਾ ਵੀ ਕਰਵਾਈਆਂ ਜਾਣਗੀਆਂ ਆਓ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਆਂ ਗੁਰਦੁਆਰਾ ਸੰਤ ਘਾਟ ਸੁਲਤਾਨਪੁਰ ਲੋਧੀ ਤੋਂ ਸਾਤ ਸ੍ਰੀ ਗੁਰੂ ਰਾਨਕਦੇਵ ਜੀ ਦੇ 555 ਪ੍ਰਕਾਸ਼ ਪੁਰਬ ਨੂੰ ਸਮਰਪਿਤ ਅੱਜ ਜਿਹੜੇ ਅੰਗ ਸਿੰਘਾ ਵੱਲੋਂ ਇੱਕ ਜਿਹੜਾ ਮਹੱਲਾ ਕੱਢਿਆ ਜਾ ਰਿਹਾ ਜਿਸ ਦੀਆਂ ਲਾਈਵ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਪੂਜਤਰ ਸਾਹਿਬ ਤੋਂ ਸ਼ਾਨ ਪਰੋਤੀ ਤੋਂ ਚਲਾਉ ਚਲਾਲ ਦੇ ਨਾਲ ਗੁਰਬੀਰ ਸਿੰਘ ਜੀ ਦੀ ਅਗਵਾਈ ਦੇ ਹੇਠ ਜਿਹੜਾ ਇਹ ਮਹੱਲਾ ਕੱਢਿਆ ਜਾ ਰਿਹਾ ਜਿਸ ਦੀਆਂ ਲਾਈਵ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਹਾਥੀ ਘੋੜੇ ਊਠ ਨਿਆਂਗ ਸਿੰਘਾ ਦੇ ਕਾਫਲੇ ਇਸ ਦੇ ਵਿੱਚ ਸ਼ਾਮਲ ਨੇ ਫੌਜ ਬੈਂਡ ਵਾਜਿਆ ਢੋਲ ਲਗਾ ਰਿਆ ਨਰ ਸਿੰਘਾ ਦੇ ਨਾਲ ਜਿਹੜਾ ਇਹ ਮਹੱਲਾ ਕੱਢਿਆ ਜਾ ਰਿਹਾ ਜਿਸ ਦੀ ਅਗਵਾਈ ਬਲਬੀਤ ਸਿੰਘ ਬੁੱਢਾ ਦਲ ਵੱਲੋਂ ਜਿਹੜੀ ਕੀਤੀ ਜਾ ਰਹੀ ਹੈ ਸਬਸ੍ਰੀ ਗੁਰੂ ਨਾਨਕ ਦੇਵ ਜੀ ਦੇ 555ਵੇਂ ਪ੍ਰਕਾਸ਼ ਪੁਰਬ ਨੂੰ ਸਮਰਪਿਤ ਇਹ ਜਿਹੜਾ ਜਹੋ ਜਲਾਲ ਦੇ ਨਾਲ ਮਹੱਲਾ ਕੱਢਿਆ ਜਾ ਰਿਹਾ ਜਿਸ ਦੀਆਂ ਲਾਈਵ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕੁਝ ਹੀ ਦੇਰ ਦੇ ਵਿੱਚ ਇਹ ਮਹੱਲਾ ਜਿਹੜਾ ਗੁਰਦੁਆਰਾ ਸੰਤ ਘਾਟ ਪਹੁੰਚ ਜਾਵੇਗਾ ਜਿੱਥੇ ਯਾਨੀ ਸਿੰਘਾਂ ਵੱਲੋਂ ਘੋੜਸਵਾਰੀ ਹਾਥੀ ਤੇ ਉੱਠਾਂ ਦੇ ਨਾਲ ਜਿਹੜੇ ਇੱਕ ਜੋਰ ਦਿਖਾਏ ਜਾਣਗੇ ਗੱਤਕਾ ਪਾਰਟੀ ਵੱਲੋਂ ਗੱਤਕਾ ਖੇਡਿਆ ਜਾਵੇਗਾ ਤੇ ਕੋਹੜ ਰਿਸਾ ਵੀ ਕਰਵਾਈਆਂ ਜਾਣਗੀਆਂ ਆਓ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਆਂ ਗੁਰਦੁਆਰਾ ਸੰਤ ਘਾਟ ਸੁਲਤਾਨਪੁਰ ਲੋਧੀ ਤੋਂ